ਤੁਸੀਂ ਗੋਲੀ ਚੱਲਣ ਤੋਂ ਜ਼ਾਹਿਰ ਜੀ ਗੱਲ ਹੈ ਬਾਅਦ ਚ ਆਏ?
ਨਹੀਂ, ਅਸੀਂ ਸੀਗੇ ਮੌਕੇ ਤੇ।
ਮੌਕੇ ਸੀਗੇ। ਆਵਾਜ਼ ਕਿਹੋ ਜੀ ਸੀਗੀ ਜੀ?
ਆਵਾਜ਼ ਸੀਗੀ ਜਿਵੇਂ ਕਿਤੇ ਬੱਟਾ ਮਾਰਿਆ ਹੋਵੇ ਸ਼ੀਸ਼ੇ ਤੇ।
ਅੱਛਾ।
ਸਾਨੂੰ ਤਾਂ ਐਂ ਲੱਗਿਆ ਵੀ ਬੱਟਾ ਮਾਰਿਆ। ਉਹ ਫਿਰ ਸਾਹਮਣੇ ਵਾਲਿਆਂ ਨੇ ਦੱਸਿਆ ਵੀ ਮਤਲਬ ਕਿ ਕੋਈ ਗੋਲੀ ਮਾਰ ਕੇ ਗਿਆ।
ਅੱਛਾ, ਤੇ ਦੋ ਜਾਣੇ ਕਹਿੰਦੇ ਆ?
ਦੋ ਜਣੇ ਸੀਗੇ।
ਓਕੇ, ਫਿਰ ਅੰਦਰ ਹੋਰ ਕਸਟਮਰ ਵੀ ਉਹਨਾਂ ਦੁਕਾਨ ਤੇ ਦੁਕਾਨ ਪਰ ਕਿਸੇ ਹੋਰ ਦੇ ਵੀ ਗੋਲੀ ਲੱਗ ਸਕਦੀ ਸੀ?
ਸਾਰੇ ਸੀਗੇ, ਭਰੀ ਹੋਈ ਸੀ ਦੁਕਾਨ। ਉਹ ਤਾਂ ਹੈ ਹੀ ਹੈ ਜੀ ਗੋਲੀ ਤਾਂ।
ਜਾਂ ਇਦਾਂ ਤਾਂ ਨਹੀਂ ਕੋਈ ਕਸਟਮਰ ਉਹਦਾ ਪਿੱਛਾ ਹੀ ਕਰਦੇ ਹੈਗੇ?
ਹੁਣ ਇਹ ਅਸੀਂ ਕੀ ਕਰ ਸਕਦੇ ਹਾਂ ਜੀ, ਇਸ ਬਾਰੇ ਤਾਂ ਅਸੀਂ ਕੀ ਦੱਸ ਸਕਦੇ ਹਾਂ।
ਜੀ, ਦੁਕਾਨਦਾਰ ਜਿਹੜੇ ਗੌਤਮ ਜੀ ਉਸ ਪਾਸੇ ਸੀਗੇ ਕਾਊਂਟਰ ਤੇ?
ਉਹ ਉੱਥੇ ਖੜੇ ਸੀ, ਅਸੀਂ ਦੋਨੇ ਇੱਥੇ ਨਾਲ ਖੜੇ ਸੀ ਉਹਨਾਂ ਦੇ।
ਅੱਛਾ।
ਤੇ ਇੱਧਰ ਦੁਕਾਨ, ਇੱਧਰ ਕਸਟਮਰ ਸੀਗੇ, ਇੱਧਰ ਵਰਕਰ ਸੀਗੇ ਉਹਨਾਂ ਦੇ।
ਪਰ ਦੇਖੋ ਜਿਹੜੇ ਦਹਿਸ਼ਤਗਰਦ ਆ, ਬਦਮਾਸ਼, ਇਹਨਾਂ ਦੇ ਹੌਸਲੇ ਕਿੰਨੇ ਵੱਧ ਗਏ, ਸ਼ਰੇਆਮ ਗੋਲੀਆਂ ਐ ਚਲਾ ਰਹੇ ਆ, ਕਿਸੇ ਦੇ ਵੀ ਗੋਲੀ ਲੱਗ ਸਕਦੀ ਹੈ।
ਤਾਂ ਹੁਣ ਦੇਖੋ ਜੀ, ਤਾਂ ਮਹਿਕਮੇ ਨੇ ਦੇਖਣਾ, ਪੁਲਿਸ ਨੇ ਦੇਖਣਾ।
ਜੇ ਗੇਟ ਖੁੱਲ੍ਹਾ ਹੁੰਦਾ ਕਿਸੇ ਦੇ ਲੱਗ ਵੀ ਸਕਦੀ ਸੀ।
ਗੇਟ ਖੁੱਲ੍ਹਾ ਹੁੰਦਾ ਤਾਂ ਲੱਗ ਵੀ ਜਾਂਦੀ।
ਇਹ ਤਾਂ ਗੇਟ ਬੰਦ ਸੀ ਤਾਂ ਬਚਾਅ ਹੋ ਗਿਆ। ਹੈਂਡਲ ਤੇ ਲੱਗ ਗਈ, ਜੇ ਗੇਟ ਖੁੱਲ੍ਹਾ ਹੁੰਦਾ ਸਾਹਮਣੇ ਕਿਸੇ ਕਸਟਮਰ ਤੇ ਲੱਗ ਸਕਦੀ ਸੀ।
ਕਿਸੇ ਦੇ ਵੀ ਲੱਗ ਸਕਦੀ ਸੀ।
ਹਾਂਜੀ।
ਪੂਰੇ ਸਾਰੇ।
ਉਸ ਟਾਈਮ ਉੱਥੇ ਕਸਟਮਰ ਕਿੰਨੇ ਕੁ ਸੀਗੇ?
ਕਸਟਮਰ ਸੀਗੇ ਸਰ ਕਾਫੀ ਸੀਗੇ।
ਪਰ ਇਹ ਦਰਵਾਜ਼ਾ ਖੁੱਲ੍ਹਾ ਹੁੰਦਾ ਕਿਸੇ ਦੀ ਵੀ ਗੋਲੀ ਲੱਗ ਸਕਦੀ ਸੀ ਤੇ ਗੋਲੀ ਮਾਰ।
ਹਾਂਜੀ ਸਰ।
ਅੱਛਾ, ਕੋਈ ਏਦਾਂ ਲੱਗਿਆ ਕਿ ਪਿਛਲੇ ਇੱਕ ਦੋ ਦਿਨ ਚ ਕਿਸੇ ਨਾਲ ਕੋਈ ਝਗੜਾ ਹੋਇਆ ਜਾਂ ਕੋਈ ਗਾਹਕ ਗੁੱਸੇ ਨਾਲ ਚਲਾ ਗਿਆ?
ਹਾਂਜੀ। ਨਹੀਂ ਸਰ, ਨਹੀਂ ਸਰ।
ਏਦਾਂ ਦਾ ਮਾਹੌਲ ਤਾਂ ਕਦੀ ਇੱਥੇ ਹੁੰਦਾ ਵੀ ਨਹੀਂ।
ਨਹੀਂ, ਨਹੀਂ ਸਰ।
ਕੋਆਪਰੇਟ ਕਰਦੇ ਆ ਮੇਰੇ ਖਿਆਲ ਜਿਹੜੇ ਓਨਰ ਆ।
ਹਾਂਜੀ, ਹਾਂਜੀ।
ਫਿਰ ਏਦਾਂ ਤਾਂ ਨਹੀਂ ਕਿ ਉਸ ਟਾਈਮ ਦੁਕਾਨ 'ਚ ਕੋਈ ਇਹੋ ਜਿਹਾ ਕਸਟਮਰ ਲੱਗਦਾ ਹੋਵੇ ਜਿਹਦਾ ਕੋਈ ਪਿੱਛਾ ਕਰਦਾ ਗਿਆ?
ਨਹੀਂ ਸਰ, ਲੇਡੀਜ਼ ਹੀ ਸੀਗੇ, ਓਨਲੀ ਲੇਡੀਜ਼ ਸੀਗੇ।
ਇੱਕ ਗੋਲੀ ਚੱਲੀ ਕਿ ਆਵਾਜ਼?
ਨਹੀਂ, ਇੱਕੋ ਹੀ ਚੱਲੀ ਸਰ। ਹਾਂਜੀ।
ਦਹਿਸ਼ਤ ਦਾ ਮਾਹੌਲ ਤਾਂ ਤੁਹਾਡੇ ਅੰਦਰ ਵੀ ਬਣਦਾ।
ਹਾਂਜੀ ਸਰ।
ਕੋਈ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਇੱਕ ਸੇਫ ਜਗ੍ਹਾ ਤੇ ਆ ਕੇ ਉੱਥੇ ਤਾਂ ਚੱਲ ਜਾਵੇ।
ਹਾਂਜੀ ਸਰ।
ਚਲੋ ਹਮਦਰਦੀ ਹੈ, ਪਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਦਹਿਸ਼ਤਗਰਦ ਆ, ਬਦਮਾਸ਼ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ। ਇਹ ਸਾਡੀਆਂ ਭੈਣਾਂ ਆ, ਜੌਬ ਤੇ ਆਈਆਂ ਹੋਈਆਂ ਤੇ ਇਦਾਂ ਦੇ ਹਾਲਾਤ ਬਣਦੇ ਆ ਤਾਂ ਡੈਫੀਨੇਟਲੀ ਜਿਹੜੇ ਮਾਪਿਓ ਵਰਿਡ ਹੁੰਦੇ ਆ। ਔਰ ਇਹ ਤੁਸੀਂ ਦੇਖੋ ਕਿ ਹਾਲਾਤ ਜਿਹੜੇ ਆ ਦਿਨ ਪ੍ਰਤੀ ਦਿਨ ਚੈਲੰਜ ਕਰ ਰਹੇ ਆ।